ਡਿਊਟੀਆਂ ਕੀ ਦੀਆਂ ਸਰ ਇਹ ਤਾਂ ਕੰਪੈਕਟਰ ਚੱਲਦਾ ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹ ਕੰਪੈਕਟਰ ਕੰਪੈਕਟਰ ਉਹ ਕੀ ਕਰਦਾ ਇਕੱਠਾ ਕਰਕੇ ਰੱਖ ਜਾਂਦਾ ਨਹੀਂ ਸਰ ਉਹ ਚੁੱਕ ਕੇ ਸਾਰਾ ਡਿਊਟੀਆਂ ਕੀ ਦੀਆਂ ਸੁਪਰਡੈਂਟ ਕਿਹੜਾ ਹੈ ਉਹ ਕੀ ਸੁਪਰਵਾਈਜ਼ਰ ਸੁਪਰਵਾਈਜ਼ਰ ਕੌਣ ਹੈ ਗਾਹ ਸੁਪਰਵਾਈਜ਼ਰ ਕੌਣ ਹੈ ਇੱਥੇ ਅਰਬਨ ਸਟੀਟ ਦਾ ਏਰੀਆ ਪੈਂਦਾ ਜੀ ਇਧਰ ਸਰ ਆਪਣੇ ਬੰਦਾ ਦੀ ਕੋਈ ਆਪਣਾ ਸਟੇਸ਼ਨ ਉੱਧਰ ਹੈ ਜੀ ਆਪਣਾ ਕਿਉਂ ਨਹੀਂ ਲਾਇਆ ਇੱਥੇ ਸਰ ਇਹ ਅਰਬਨ ਸਟੀਟ ਦਾ ਪੁੱਡਾ ਦੇ ਬੂਰੇ ਸਰ ਆਪਣਾ ਬੰਦਾ ਨਹੀਂ ਆਉਂਦਾ ਜੀ ਇਹ ਤਾਂ ਬੰਦਾ ਨਹੀਂ ਨਹੀਂ ਪਰ ਆਹ ਰੋਡ 'ਚ ਨਹੀਂ ਸਰ ਐ ਕੋ ਆਪਣੀ ਸੁਪਾਈ ਨਹੀਂ ਆਉਂਦੀ ਜੀ 15 ਦੇ ਇਹ ਰਹਾ ਹੱਥ ਚੁੱਕਣਾ ਨਾ ਅੰਦਰ ਹੀ ਘਰਾਂ ਦੀ ਥੋੜੀ ਘਰਾਂ ਦਾ ਇੰਸਪੈਕਟਰ ਭੇਜ ਕੇ ਚੁਕਾਈਦਾ ਹੀ ਚੁਕਾਈਦਾ ਤਾਂ ਵੀ ਚੁਕਾਇਆ ਕਿਉਂ ਨਹੀਂ ਆਹਦੇ ਰੂਟ ਸਰ ਅਸੀਂ ਦੋ ਦਿਨਾਂ ਤੋਂ ਰੋਡ ਹੀ ਕਰਨੇ ਜਿਹੜੇ ਮਗਰ ਦਾ ਕਿੰਨਾ ਪੁਰਾਣਾ ਕੂੜਾ ਹੈ ਤਾਂ ਕਿੰਨਾ ਚਿਰ ਹੋ ਗਿਆ ਕੂੜੇ ਨੂੰ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆਹ ਕੂੜਾ ਨਾਲਾ ਚੁਕਾਈਦਾ ਸਰ ਆਹ ਸਾਰੀ ਰੋਡ ਆ ਠੀਕ ਆ ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ ਜੇ ਤੁਹਾਡਾ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਆ ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ ਅਸਰ ਦੋ ਦਿਨ ਹੋ ਗਏ ਰੂਟ ਤੇ ਸਰ ਫਰਜ਼ ਬਣਦਾ ਕਿ ਨਹੀਂ ਬਣਦਾ ਹਾਂ ਦੱਸੋ ਮੈਨੂੰ ਕੀ ਜਵਾਬ ਹੈ ਤਾਂ ਸਰ ਸਰ ਕੀ ਕਰਨ ਇੱਥੇ ਸਰ ਕੀ ਕਰਨਾ ਐਦਾ ਜਵਾਬ ਦਿਓ ਮੈਨੂੰ ਸਰ ਅਸੀਂ ਪਾਲਕੀ ਸਾਹਿਬ ਦੇ ਨਾਲ ਰਸਤੇ ਦਾ ਪਾਲਕੀ ਸਾਹਿਬ ਚਾਹੁੰਦੇ ਨਾ ਉੱਧਰ ਬਟਾਲਾ ਜਿਹੜਾ ਮੇਲਾ ਚੱਲਦਾ ਨਾ ਜਿਹੜਾ ਬਾਬਾ ਜੀ ਦਾ ਵਿਆਹ ਸਾਰਾ ਸ਼ਹਿਰ ਭਰਿਆ ਹੁੰਦਾ ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ ਨਹੀਂ ਨਹੀਂ ਸਰ ਕਹਿੰਦੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ ਦੋ ਸਰ ਫਿਰ ਕੋਈ ਕਰਾਉਣੇ ਸਰ ਫਿਰ ਕਰਵਾ ਦੇ 10 ਮਹੀਨਾਂ ਕਰਵਾ ਦੇ ਨਹੀਂ ਨਹੀਂ ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ ਉਹਦੇ ਮੈਂ ਕਰਾ ਲੂੰਗਾ ਨਹੀਂ ਨਹੀਂ ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ ਇਹਨੂੰ ਤਾਂ ਸਸਪੈਂਡ ਕਰੋ ਠੀਕ ਆ ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ ਠੀਕ ਇਹ ਨਹੀਂ ਹਾਜ਼ਰ ਚਾਹੀਦਾ ਤੂੰ ਜਲ ਕਰ ਰਾਮ ਤੋਂ ਠੀਕ ਹੈ ਤੂੰ ਰਾਮ ਕਰ ਤੂੰ ਤੂੰ ਨੌਕਰੀ ਕਰਨ ਦੇ ਕਾਬਲ ਨਹੀਂ ਹੈਗਾ ਕਮਿਸ਼ਨਰ ਸਾਹਿਬ ਨੂੰ ਡੈਕਟਰ ਵੀ ਦੇ ਕੇ ਆਏਂਗੇ ਇਸ ਚੀਜ਼ ਦਾ ਹਾਂ ਹਾਂ ਤੇ ਵੇਖ ਲੋ ਸਾਡੇ ਹਾਲਾਤ ਵੇਖ ਲੋ ਕਿਦਾਂ ਦੇ ਆਸੀਂ ਖੁਦ ਪੰਜ ਪੰਜ ਜਵਾਬ ਦੇ ਕੇ ਜਵਾਬ ਦੇ ਜਵਾਬ ਦੇ ਕੋਰਦਰਾ ਸਾਹਿਬ ਆ ਜੇ ਤੁਸੀਂ ਆ ਗੁਰੂ ਘਰ ਆ ਇੱਥੇ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਇਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ ਮੇਰੀ ਗੱਲ ਸੁਣ ਲੋ ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ ਇੱਕ ਮਹੀਨਾ ਹੋ ਗਿਆ ਜੀ ਮੈਨੂੰ ਇੱਕ ਵੀ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਸਾਡਾ ਦੇਖੋ ਇੱਥੇ ਸਾਰਾ ਇਨਾ ਗਦਰ ਪਿਆ ਬਾਬੇ ਦਾ ਵਿਆਹ ਵਾਹੀ ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਰ ਦੇ ਤਿੰਨ ਦਿਨ ਦੇ ਕੀਰਤਨ ਦਰਬਾਰ ਤੇ ਲੱਲੇ ਜੀ ਇਹ ਸਾਡੀ ਹਾਲਾਤ ਇਹ ਵੇਖਣ ਗਿਆ ਆਣ ਕੇ ਪਹਿਲਾਂ ਦੱਸੋ ਵਧੀਆ ਰੋਡ ਸਭ ਤੋਂ ਨਹੀਂ ਕਮੀ ਰੋਡ ਹੋ ਗਈ ਵੀ ਯਾਰ ਐਪਲੀਕੇਸ਼ਨ ਨੂੰ ਛੱਡ ਕਿੰਨੂੰ ਦਿੱਤੀ ਆ ਤੂੰ ਇੰਚਾਰਜ ਹੈ ਇੱਥੋਂ ਦਾ ਕੋਈ ਨਹੀਂ ਕਰਨ ਡਿਆ ਸਾਹਿਬ ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ ਨਹੀਂ ਨਹੀਂ ਸਰ ਮੈਂ ਬਥੇ ਉਹ ਤਾਂ ਵੀ ਕਹਿੰਦੇ ਐਪਲੀਕੇਸ਼ਨ ਦੇ ਕੇ ਆ ਮੈਂ ਕਹਿੰਦਾ ਪੁੱਛੋ ਤੁਸੀਂ ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆ ਤੁਹਾਡੇ ਦਫ਼ਤਰ ਕਮਿਸ਼ਨ ਨਹੀਂ ਨਹੀਂ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਆ ਕਿੰਨੀਆਂ ਟੀਮਾਂ ਨੇ ਆਪਣੀਆਂ ਜੇ ਮੈਂ ਐਮਐਲ ਆ ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ ਮੈਂ ਐਮਸੀ ਵੇਖਣਾ ਠੀਕ ਹੈ ਨਾ ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਆ ਤੇ ਇਹ ਐਪਲੀਕੇਸ਼ਨਾਂ ਵੇਖਣੀਆਂ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜੀਆਂ ਸਾਨੂੰ 15 ਅਗਸਤ ਤੱਕ ਨਾਰਮਲ ਤੇ ਉਹ ਹੁਣ 15 ਗਏ ਸਨ ਦੇਖੋ ਮੈਂ ਤੁਹਾਨੂੰ ਅੱਗੇ ਕੋਈ ਬੇਨਤੀ ਕਰਦਾ ਹੁੰਦਾ ਵੀ ਸ਼ਹਿਰ ਪਿਆਰਾ ਹੈ ਸਾਡੇ ਮਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ ਜੇ ਉਹ ਸੁਖੀ ਨਹੀਂ ਉਹ ਖੁਸ਼ ਨਹੀਂ ਤੇ ਫਿਰ ਜਿਹੜਾ ਆਪਸ਼ਨ ਦੀ ਜਿਹੜੀ ਕਮੀ ਹੋਊਗੀ ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ ਸੋ ਆ ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ ਤਾਂ ਫਿਰ ਉਹਦੀ ਨੀਅਤ ਚ ਕੋਟਾ ਸੋ ਜਿਹੜੇ ਜਿਹੜੇ ਨੀਅਤ ਚ ਕੋਟ ਵਾਲਾ ਉਹ ਤੇ ਹੁਣ ਨਹੀਂ ਆਪਾਂ ਕਿ ਹਰ ਹਾਲਤ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ ਸੋ ਮਟਾਲੇ ਨੂੰ ਤਗੜੇ ਕਰਾਂਗੇ ਤਰੱਕੀ ਚ ਲੈ ਕੇ ਜਾਵਾਂਗੇ ਕਿਉਂਕਿ ਕੱਲੀ ਕੱਲੀ ਚੀਜ਼ ਵਾਚ ਕਰ ਰਹੇ ਹਲੇ ਸ਼ਹਿਰ ਦਾ ਥੋੜੀ ਜੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆਈ ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਹੀ ਜਿਹੜਾ ਕੰਮ ਹੈ ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ ਫਿਰ ਸਾਡੇ ਆਪਣੇ ਬੰਦਿਆਂ ਦੀ ਟੈਨਸ਼ਨ ਹੁੰਦੀ ਹੈ